ਅੱਧੇ ਘੰਟੇ ਵਿੱਚ ਕੋਈ ਸਾਡੇ ਕੋਲ ਆ ਕੇ ਸਾਨੂੰ ਅੰਨਪੂਰਨਾ ਦੀ ਕੋਈ ਮੈਡਮ ਦੀ, ਸੈਂਟਰ ਮੰਤਰੀ ਮੀਟਿੰਗ ਦਵਾਉਂਦੇ ਹੈ ਤਾਂ ਗੱਲ ਕਰਾਂਗੇ, ਨਹੀਂ ਤਾਂ ਜੋ ਸਾਡਾ ਫੈਸਲਾ ਹੋਏਗਾ ਉਹ ਅਸੀਂ ਕਰਾਂਗੇ। 6-7 ਮੈਂ ਗੱਲ ਕੀਤੀ ਹੈ, ਉਹਨਾਂ ਜਿਹੜਾ ਬਚਪਨ ਹੈ, ਜੋ ਬੱਚੇ ਦਾ ਖੇਲ ਕੂਦ ਖੇਡਣਾ ਸੀ, ਮਿੱਟੀ 'ਚ ਖੇਡਣਾ ਸੀ, ਸਮਾਜ ਸੰਬੰਧ ਬਣਾਉਣੇ ਸੀ, ਉਹ ਸਾਰੇ ਤੋਂ ਬੈਗ 'ਚ ਬੰਦ ਕਰ ਦਿੱਤੇ ਹੈ। 2.5 ਸਾਲ ਦਾ ਬੱਚਾ ਸਕੂਲ ਦਾਖਲ ਹੋ ਰਿਹਾ ਹੈ, ਠੋਕੇ ਮਾਰਦੀ ਸਰਕਾਰ। ਕਿਹੜੇ ਕੱਲ੍ਹ ਦੇ ਭਵਿੱਖ ਦੇ ਬੱਚੇ ਦੀ ਗੱਲ ਕਰਦੀ ਹੈ? ਕਿਹੜਾ ਕੱਲ੍ਹ ਦਾ ਬੱਚਾ ਆਉਣ ਵਾਲਾ ਨੇਤਾ ਬਣ ਜਾਏਗਾ? ਉਹ ਤਾਂ ਕੀੜਾ ਬਣਾਤਾ ਕਿਤਾਬ ਦਾ, ਉਹ ਤਾਂ ਕਿਤਾਬੀ ਕੀੜਾ ਬਣਾ, ਉਹ ਤਾਂ ਕਲਾਸ 1 ਟੱਪ ਹੀ ਨਹੀਂ ਸਕਦਾ, ਉਹ ਤਾਂ 8ਵੀਂ ਵੀ ਨਹੀਂ ਪਾਸ ਕਰ ਸਕਦਾ। ਮਤਲਬ ਏਦਾਂ ਦੇ ਹਾਲਾਤ, ਸਾਡੇ ਲੋਕਾਂ ਨੂੰ ਜਾਗਣਾ ਪਏਗਾ। ਇਹਨਾਂ ਦੀ ਜਿਹੜੀਆਂ ਕਰਤੂਤਾਂ ਇਹਨਾਂ ਨੂੰ ਲੈ ਕੇ ਆਉਣੀ ਪੈਣਗੀਆਂ। ਸੱਤਾ 'ਚ ਆਉਣਾ ਹੋਵੇ, ਵੋਟ ਲੈਣੀ ਹੋਵੇ, ਤਾਂ ਬਹੁਤ ਤਰ੍ਹਾਂ ਦੇ ਝਾਂਸੇ ਲਾਏ ਜਾਂਦੇ ਹੈ। ਵੋਟਾਂ ਲੈਣ ਤੋਂ ਬਾਅਦ ਤੂੰ ਕੌਣ ਔਰ ਮੈਂ ਕੌਣ? ਅੱਜ ਅਸੀਂ ਧਰਮ ਬੈਠੇ ਹਾਂ। ਅੱਜ ਉਹਦਾ ਬਣਦਾ ਸੀ ਕਿ ਸਾਨੂੰ ਆ ਕੇ ਗੱਲ ਕਰਦਾ ਕਿ ਜਿੱਦਾਂ ਸਾਡਾ 2022 ਚ ਬੈਠਾ ਸੀ ਪੰਡਾਲ ਚ ਆ ਕੇ ਔਰ 10 ਜੁਲਾਈ ਸਾਡੇ ਵਿੱਚ ਬੈਠ ਗੱਲਬਾਤ ਕੀਤੀ ਬੈਠ ਕੇ। ਅੱਜ ਕਿਉਂ ਨਹੀਂ ਬੈਠਾ ਸਾਡੇ ਚ ਆ ਕੇ? ਕਿਉਂ ਨਹੀਂ ਸਾਡੇ ਨਾਲ ਗੱਲ ਕੀਤੀ ਆ ਕੇ? ਸਾਡਾ ਰੋਸ ਹੈ ਔਰ ਅਸੀਂ ਟਾਈਮ ਵੀ ਦਿੰਦੇ ਹਾਂ। ਅੱਧੇ ਘੰਟੇ ਵਿੱਚ ਕੋਈ ਸਾਡੇ ਕੋਲ ਆ ਕੇ ਸਾਨੂੰ ਅੰਨਪੂਰਨਾ ਦੀ ਕੋਈ ਮੈਡਮ ਦੀ, ਸੈਂਟਰ ਮੰਤਰੀ ਮੀਟਿੰਗ ਦਵਾਉਂਦੇ ਹੈ ਤਾਂ ਗੱਲ ਕਰਾਂਗੇ, ਨਹੀਂ ਤਾਂ ਜੋ ਸਾਡਾ ਫੈਸਲਾ ਹੋਏਗਾ ਉਹ ਅਸੀਂ ਕਰਾਂਗੇ। ਅਗਲੀ ਸਾਡੀ ਰਣਨੀਤੀ ਜਿਹੜੀ ਸਾਡੀ ਹੈ, ਪੰਜਾਬ ਦੀ ਮੀਟਿੰਗ ਤੁਰੰਤ ਕਰਕੇ ਜੋ ਇਹਨਾਂ ਦਾ ਰਵੱਈਆ, ਜੋ ਇਹਨਾਂ ਦਾ ਗੱਲ ਕਰਨ ਦਾ, ਉਹਦਾ ਪੂਰਾ ਅਸੀਂ ਵਿਚਾਰ ਵਟਾਂਦਰਾ ਕਰਕੇ ਨਾਲ ਹੀ ਕਰਦਾ ਉਹ ਦਿੱਲੀ ਜਾਣਾ ਹੈ, ਦਿੱਲੀ ਦਾ ਵੀ ਸਵਾਲ ਬੜਾ ਹੈਗਾ 2025 ਦੇ ਵਿੱਚ। ਇੱਥੇ ਦੇ ਸੰਘਰਸ਼ ਕਰਕੇ ਦਿੱਲੀ ਨੂੰ ਘੇਰਾਂਗੇ ਜਾ ਕੇ। ਸਾਡੇ ਜ਼ਿਲ੍ਹੇ ਲੁਧਿਆਣਾ ਜੀ, ਇਹ ਸਾਡਾ ਜਲੰਧਰ ਤੇ ਆਪਣਾ ਕਪੂਰਥਲਾ ਦਾ ਤੇ ਬਾਕੀ ਸਾਰੀ ਟੀਮ ਸਾਰੀ ਪੰਜਾਬ ਦੀ ਹੈ।
ਬਹੁਤ ਸਤਿਕਾਰਯੋਗ ਮੇਰੀਆਂ ਮਾਤਾਵਾਂ, ਭੈਣਾਂ, ਸਾਡੀ ਮਾਤਰ ਸ਼ਕਤੀ, ਸਭ ਨੂੰ ਫਤਿਹ ਅਰਜ਼ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਦੇਖੋ, ਜੋ ਤੁਹਾਡਾ ਦਰਦ ਆ, ਮੈਂ ਅੰਦਰ ਬੈਠਾ ਵੀ ਇਹ ਗੱਲ ਕਰ ਰਿਹਾ ਸੀ, ਅਸੀਂ ਉਹਨੂੰ ਮਹਿਸੂਸ ਕਰਦੇ ਆ। ਉਹਦੇ ਲਈ ਜੋ ਤੁਸੀਂ ਸਾਡੀ ਡਿਊਟੀ ਲਗਾਈ ਆ, ਜੋ ਕੇਂਦਰੀ ਮੰਤਰੀ ਨੇ ਸਾਡੇ ਮਹਿਲਾ ਔਰ ਬਾਲ ਵਿਕਾਸ ਦੇ ਮੈਡਮ ਅੰਨਪੂਰਨਾ, ਉਹਨਾਂ ਦੇ ਨਾਲ ਉਹਨਾਂ ਦੇ ਪੀਏ ਸਾਹਿਬ ਨਾਲ ਮੇਰੀ ਗੱਲ ਹੋਈ ਆ। ਇਲੈਕਸ਼ਨ ਚੱਲ ਰਹੇ ਨੇ, ਉਹ ਝਾਰਖੰਡ ਤੋਂ ਨੇ, ਉਹ ਆਪਣੇ ਇਲੈਕਸ਼ਨਾਂ ਦੇ ਵਿੱਚ ਬਿਜ਼ੀ ਨੇ। ਉਹਨਾਂ ਨੇ ਕਿਹਾ ਵੀ 20 ਤਰੀਕ ਤੋਂ ਬਾਅਦ ਮੇਰੇ ਨਾਲ ਟਾਈਮ ਲੈ ਕੇ ਮੈਂ ਤੁਹਾਡੇ ਜਿਹੜਾ ਡੈਪੂਟੇਸ਼ਨ ਤੁਸੀਂ ਤਿੰਨ ਚਾਰ ਲੋਕਾਂ ਦਾ ਲੈ ਕੇ ਜਾਣਾ, ਉਹਨਾਂ ਨਾਲ ਮੀਟਿੰਗ ਲੈ ਕੇ ਤੁਹਾਡੀਆਂ ਗੱਲਾਂ ਦੇ ਉੱਤੇ ਤੁਸੀਂ ਉੱਥੇ ਤੱਕ ਜੋ ਮੰਗ ਪਹੁੰਚਾਣੀ ਆ, ਉਹਦੇ ਲਈ ਅਸੀਂ ਨਾਲ ਆਪ ਜਾ ਕੇ ਉਹਨਾਂ ਮੰਗਾਂ ਨੂੰ ਪਹੁੰਚਾਉਣ ਦੇ ਪਾਬੰਦ ਆ। ਇਹ ਮੈਂ ਤੁਹਾਨੂੰ ਸਾਰਿਆਂ ਨੂੰ ਆਸ਼ਵਾਸਨ ਦਿੰਦਾ, ਕਿਉਂਕਿ ਤੁਸੀਂ ਸਾਰੀਆਂ ਸਤਿਕਾਰਯੋਗ ਸਾਡੀਆਂ ਮਾਤਾਵਾਂ ਭੈਣਾਂ ਹੋ। ਤੁਹਾਡਾ ਦਰਦ ਅਸੀਂ ਮਹਿਸੂਸ ਕਰਦੇ ਆ। ਤੁਹਾਨੂੰ ਜੋ ਹੱਕ ਆ ਉਹ ਮਿਲਣਾ ਚਾਹੀਦਾ। ਉਹਦੇ ਲਈ ਅਸੀਂ ਤੁਹਾਡੇ ਨਾਲ ਰਲ ਕੇ ਲੜਾਈ ਲੜਨ ਨੂੰ ਵੀ ਤਿਆਰ ਆ। ਸੋ ਮੇਰਾ ਇੰਨਾ ਹੀ ਬੇਨਤੀ ਆ, ਇਸ ਕਰਕੇ ਕਿਰਪਾ ਕਰਕੇ ਤੁਸੀਂ ਸਾਰੇ ਆਏ ਹੋ, ਮੈਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ। ਤੁਸੀਂ ਇੰਨੀ ਗੱਲ ਕਹਿਣ ਲਈ ਵੈਸੇ ਵੀ ਸਾਡੇ ਕੋਲ ਆ ਜਾਓ, ਅਸੀਂ ਤਾਂ ਵੀ ਤੁਹਾਡੇ ਨਾਲ ਚੱਲਣ ਲਈ ਤਿਆਰ ਹਾਂ। ਬਹੁਤ ਬਹੁਤ ਧੰਨਵਾਦ।